ਲੁਧਿਆਣਾ ਦੇ ਹੰਬੜਾ ਰੋਡ ਪਿੰਡੇ ਪੂੰਦੜੀ ਵਿਖੇ ਲੱਗ ਰਹੀ ਪ੍ਰਦੂਸ਼ਿਤ ਗੈਸ ਫੈਕਟਰੀ ਦੇ ਰੂਸ ਵਜੋਂ ਪ੍ਰਦੂਸ਼ਿਤ ਗੈਸ ਫੈਕਟਰੀ ਸੰਘਰਸ਼ ਕਮਿਟੀ ਦੇ ਔਦੇਦਾਰਾਂ ਮੈਂਬਰਾਂ ਦੇ ਵੱਲੋਂ ਪਿੰਡ ਪੂੰਦੜੀ ਦੇ ਨਾਲ ਲੱਗਦੇ 20 ਤੋਂ 25 ਪਿੰਡਾਂ ਦੇ ਵਿੱਚ ਵਿਸ਼ਾਲ ਟਰੈਕਟਰ ਰੋਸ ਮਾਰਚ ਕੱਢਿਆ ਗਿਆ ਮੀਡੀਆ ਨਾਲ ਗੱਲਬਾਤ ਕਰਦਿਆਂ ਸੰਘਰਸ਼ ਕਮੇਟੀ ਦੀ ਔਦੇਦਾਰਾਂ ਨੇ ਦੱਸਿਆ ਕਿ ਇਸ ਪ੍ਰਦੂਸ਼ਿਤ ਗੈਸ ਫੈਕਟਰੀ ਨੂੰ ਬੰਦ ਕਰਵਾਉਣ ਲਈ ਸਮੂਹ ਪਿੰਡ ਵਾਸੀ ਐ ਜਿਹੜੇ 28 ਮਾਰਚ ਤੋਂ ਪੱਕਾ ਤਰਨਾ ਉਹਨਾਂ ਦੇ ਵੱਲੋਂ ਲਾਇਆ ਹੋਇਆ ਜਿਸ ਨੂੰ ਅੱਜ 54 ਤੋਂ 55 ਦਿਨ ਹੋਗੇ ਨਹੀਂ ਪਰ ਲੁਧਿਆਣਾ ਪ੍ਰਸ਼ਾਸਨ ਨੇ ਕੋਈ ਵੀ ਸਾਰ ਨਹੀਂ ਲਈ ਇਹ ਸਾਡੇ ਇੱਕ ਗੈਸ ਫੈਕਟਰੀ ਲੱਗ ਰਹੀ ਹੈ ਜਿਹੜੀ ਕਿ ਅਸੀਂ ਅੱਗੇ ਕੁੰਗਰਾਲੀ ਰਾਜਪੂਤਾ ਦੇਖ ਕੇ ਆਇਆ ਦਸਾ ਪਿੰਡਾਂ ਦੇ ਵਿੱਚ ਉਹਦੀ ਬਦਬੂ ਜਾਂਦੀ ਹੈ ਅਸੀਂ ਉਹ ਫੈਕਟਰੀ 'ਚ ਨਾ ਲੱਗਣ ਦੇ ਮਤਲਬ ਲੱਗ ਨਹੀਂ ਦੇਣੀ ਹੈਗੀ ਉਸ ਰੋਸ ਧਰਨੇ ਤੇ ਸਾਨੂੰ ਅੱਜ 55 ਦਿਨ ਹੋ ਗਏ ਆ ਇੱਥੇ ਸਾਡੇ ਕੋਈ ਨਾ ਪ੍ਰਸ਼ਾਸਨ ਆਇਆ ਦਾ ਕੋਈ politcal party ਦਾ ਕੋਈ ਆਪਣਾ ਸਾਥ ਦੇ ਰਿਹਾ ਹੈ politcal ਪਾਰਟੀ ਦਾ ਕੋਈ ਬੰਦਾ ਨਹੀਂ ਆਇਆ ਸੋ ਇਸ ਕਰਕੇ ਅਸੀਂ ਅੱਜ 55ਵੇਂ ਦਿਨ ਤੋਂ ਬਾਅਦ ਸਾਡਾ ਇਹ ਜਿਹੜਾ ਰੋਸ ਆ ਸਾਡੀਆਂ ਕਿਸਾਨ ਜੁਨੀਅਨਾਂ ਸਾਰੀਆਂ ਇੱਥੇ ਆ ਚੁੱਕੀਆਂ ਨੇ ਸਾਰੇ ਸਾਡੇ ਜ਼ਿਲ੍ਹੇ ਕਮੇਟੀਆਂ ਦੇ ਨੁਮਾਇੰਦੇ ਆ ਉਹ ਸਾਰੇ ਇੱਥੇ ਆ ਚੁੱਕੇ ਆ ਸਾਰੇ ਸਾਡੇ ਨਗਰਾਂ ਦੇ ਆ ਟਰੈਕਟਰ ਸਾਡਾ 150 ਸਵੇਰ ਦਾ ਸਾਡੇ ਨਾਲ ਹੈ ਇਹ ਸਾਰੇ ਨਗਰਾਂ ਦਾ ਡਾਇਰੈਕਟਰ ਆ ਔਰ ਇਹ ਜਿਹੜੀ ਫੈਕਟਰੀ ਆ ਇਹਦੇ ਸਬੰਧ ਦੇ ਵਿੱਚ ਨਾ ਤਾਂ ਕੋਈ ਪੋਲੀਟਿਕਲ ਬੰਦਾ ਇੱਥੇ ਆ ਕੇ ਖੜਾ ਹੋਇਆ ਉਸ ਸਬੰਧ ਦੇ ਵਿੱਚ ਅੱਜ ਸਾਡੇ ਨੌਜਵਾਨਾਂ ਦੇ ਵਿੱਚ 5 7 10 ਦਿਨ ਤੋਂ ਰੋਹ ਸੀਗਾ ਇੱਕ ਤਾਂ ਅਸੀਂ ਸਾਡੇ ਨਗਰ ਭੋਂਦੜੀ ਨੇ ਅਸੀਂ ਚੌਣਾ ਦਾ ਬਾਈਕਟ ਕੀਤਾ ਔਰ ਅਸੀਂ ਕੋਈ ਵੀ ਸਾਡੇ ਲੀਡਰ ਆਵੇ ਤਾਂ ਅਸੀਂ ਉਹਨਾਂ ਨੂੰ ਬੜਨ ਨਹੀਂ ਦਿੰਦੇ ਕਾਲੀਆਂ ਝੰਡੀਆਂ ਲੈ ਕੇ ਅਸੀਂ ਉਹਨਾਂ ਨੂੰ ਬਾਹਰ ਹੀ ਭੇਜਦੇ ਤੇ ਮੰਗ ਕੀ ਹੈ ਤੇ ਅਗਲੀ ਰਣਨੀਤੀ ਕੀ ਹੈ ਸਾਡੀ ਮੰਗ ਇਹ ਹੈ ਵੀ ਅਸੀਂ ਇਹ ਫੈਕਟਰੀ ਲੱਗਣ ਨਹੀਂ ਦੇਣੀ ਕਿਉਂਕਿ ਇਹ ਨਰਕ ਆ ਅੱਜ ਜੇ ਅਸੀਂ ਅੱਖੀਂ ਦੇਖ ਕੇ ਮੱਖੀ ਖਾ ਲਈਏ ਤਾਂ ਫਿਰ ਸਾਡੇ ਵਾਸਤੇ ਨਗਰ ਵਾਸਤੇ ਬਹੁਤ ਮਾੜੀ ਗੱਲ ਆ ਸੋ ਇਸ ਕਰਕੇ ਸਾਰਿਆਂ ਨੇ ਅਸੀਂ ਤਹਈਆ ਕੀਤਾ ਸਾਰੀਆਂ ਜੂਨੀਅਰਾਂ ਨੇ ਸਾਰਿਆਂ ਨੇ ਵੀ ਇਹ ਜਿਹੜੀ ਫੈਕਟਰੀ ਆ ਸੀ ਇਹ ਨਹੀਂ ਲੱਗਰਦੇ ਆਂਗੇ ਇਹ ਸਾਡਾ ਅੱਜ ਦਾ ਜਿਹੜਾ ਰੋਸ ਮਾਰਚ ਆ ਤੇ ਇਸ ਸਬੰਧ ਦੇ ਵਿੱਚ ਸਾਡਾ ਇਹ ਰੋਸ ਮਾਰਚ ਆ 150 ਟਰੈਕਟਰ ਸਾਡਾ ਸਵੇਰ ਦਾ ਇਕੱਠਾ ਸਾਡੇ ਨਾਲ ਚੱਲ ਰਿਹਾ ਸੋ ਪ੍ਰਸ਼ਾਸਨ ਨਾਲ ਮੀਟ ਕਾ ਹੋ ਚੁੱਕੀ ਐ ਦੋ ਤਿੰਨ ਉਹ ਵੀ ਪ੍ਰਸ਼ਾਸਨ ਵੀ ਸਾਡੇ ਹੱਕ 'ਚ ਸਾਡੇ ਹੱਕ ਦੀ ਗੱਲ ਨਹੀਂ ਕਰ ਰਿਹਾ ਸੋ ਇਸ ਕਰਕੇ ਸਾਨੂੰ ਇਹ ਤਿਆਹੀਆ ਕਰਨਾ ਪਿਆ ਭਰੀ ਸਿੰਘ ਆ ਜੀ ਹਾਂਜੀ ਤੇ ਜਿਹੜੇ ਅੱਜ ਤੁਸੀਂ ਟਰੈਕਟਰ ਮਾਰਚ ਕੱਢਿਆ ਕਿਉਂ ਕੱਢਿਆ ਇਹ ਜੀ ਇੱਕ ਗੰਦੀ ਫੈਕਟਰੀ ਸਾਡੇ ਭੁੰਦਰੀ ਪਿੰਡ ਨਗਰ 'ਚ ਲੱਗ ਰਹੀ ਆ ਅਸੀਂ ਉਹਨੂੰ ਬੰਦ ਕਰਾਉਣ ਦੇ ਸੰਬੰਧ 'ਚ ਇਹ 2-250 ਟਰੈਕਟਰ ਇਕੱਠਾ ਕਰਕੇ ਮਾਰਚ ਕਰ ਰਹੇ ਹਾਂ ਅਸੀਂ ਜੇ ਨਾ ਸਾਡੀ ਪ੍ਰਸ਼ਾਸਨ ਨੇ ਕੋਈ ਗੱਲ ਸੁਣੀ ਤਾਂ ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ ਅਈ ਤਾਂ ਅੱਗੇ ਨਹੀਂ ਪਿੰਡਾਂ 'ਚ ਇਹਨਾਂ ਨੂੰ ਵੰਡਣ ਦਿੰਦੇ ਕਿਸੇ ਵੀ ਪੋਲੀਟਿਕਲ ਪਾਰਟੀ ਨੂੰ ਤੇ ਹੁਣ ਅਸੀਂ ਹੋਰ ਨਹੀਂ ਵੰਡਣ ਦੇਣਾ ਕਿਸੇ ਵੀ ਪਿੰਡਾਂ 'ਚ ਅਗਲੇ 10 ਬਰਸ ਵਿੱਚ ਵੀ ਹੈ ਹਾਂਜੀ ਇਲੈਕਸ਼ਨਾਂ ਹੈਗੀਆਂ ਨੇ ਸਾਡੇ ਨਾਲ ਤਕਰੀਬਨ 5-7 ਨਗਰ ਅਜੇ ਜੁੜੇ ਆ ਜਿਹੜੇ ਹੋਰ ਚਾਹੁੰਦੇ ਨੇ ਵੀ ਬਾਈਕਾਟ ਕਰ ਦੇਣਗੇ ਜਿੱਦਾਂ ਹੁਣ ਤੁਹਾਡੇ ਕੋਲ ਪਿੰਡਾਂ ਵਿੱਚ ਕਹਿੰਦਾ ਵੋਟਾਂ ਮੰਗਣ ਆਏ ਵੀ ਹੋਣੇ ਕਹਿੰਦਾ ਕੋਈ ਕੋਈ ਪਾਰਟੀਆਂ ਦੇ ਤੇ ਉਸ ਟਾਈਮ ਤੋਂ ਅਸੀਂ ਕੀ ਤੁਹਾਨੂੰ ਵਾਅਦਾ ਕੀਤਾ ਜਾ ਕੋਈ ਸਿੱਧਾ ਨਹੀਂ ਸਾਡੇ ਪਿੰਡ ਤਕਰੀਬਨ ਬਾਈਕਾਟ ਆ ਜੀ ਤੇ ਵੋਟਾਂ ਮੰਗਣ ਨਹੀਂ ਆਏ ਤਕਰੀਬਨ ਹੋਰ ਨਗਰਾਂ 'ਚ ਆਏ ਨੇ ਹਰੇਕ ਨਗਰ ਨਿਵਾਸੀਆਂ ਨੇ ਕਿਸੇ ਵੀ ਨਗਰ 'ਚ ਗਏ ਆ ਤਾਂ ਉਹਨਾਂ ਨੂੰ ਹਰੇਕ ਨਗਰ ਨਿਵਾਸੀ ਨੇ ਇਹੀ ਬੇਨਤੀ ਕੀਤੀ ਹੈ ਵੀ ਉਹ ਫੈਕਟਰੀ ਦਾ ਕੋਈ ਹੱਲ ਕਰੋ ਪਰ ਕੋਈ ਸੇ ਵੀ ਲੀਡਰ ਨੇ ਕੋਈ ਕਿਸੇ ਦੀ ਸਾਡੀ ਸਾਰ ਨਹੀਂ ਲਈ ਕਿਸੇ ਵੀ ਪਾਰਟੀ ਨੇ ਜਿਹੜਾ ਇਲੈਕਸ਼ਨਾਂ ਵਿੱਚ ਪੂਰਨ ਬਾਈਕਾਟ ਕੀਤਾ ਜਾਊ ਸਾਰੀ ਪਾਰਟੀਆਂ ਦਾ ਪੂਰਾ ਬਾਈਕਾਟ ਆਈ ਪੂਰਨ ਬਾਈਕਾਟ ਆ ਇੱਕ ਵੀ ਵੋਟ ਪੋਲਿੰਗ ਨਹੀਂ ਸਾਡੇ ਪਿੰਡ 'ਚ ਹੋਊਗੀ ਸਾਰੀਆਂ ਪਾਰਟੀਆਂ ਬਾਈਕਾਟ ਸਾਰੀਆਂ ਪਾਰਟੀਆਂ ਨੂੰ ਬਾਈਕਾਟ ਆ ਜੀ ਤਕਰੀਬਨ ਜਿਹੜਾ ਇਲੈਕਸ਼ਨ ਆਣੇ ਦਿਨ ਕਹਿੰਦਾ ਤੁਸੀਂ ਪੋਲਿੰਗ ਦੇ ਬੋਤਾਂ ਦੇ ਕੋਈ ਬੰਦਾ ਨਹੀਂ ਜਾਏਗਾ ਤੁਹਾਡਾ ਨਹੀਂ ਕੋਈ ਨਹੀਂ ਪਿੰਡ ਚੋਂ ਸਾਡੇ ਨਗਰ ਚੋਂ ਕੋਈ ਨਹੀਂ ਜਾਊਗਾ ਜੀ ਤੇ ਇਹ ਤਾਂ ਸਾਡੇ ਇੱਕ ਇਕੱਠ ਹੋਇਆ ਸੀਗਾ ਗੁਰਦੁਆਰਾ ਸਾਹਿਬ ਚ ਉੱਥੇ ਤਕਰੀਬਨ ਸਾਰੇ ਨਗਰ ਨੇ ਇੱਕ ਮਤਾ ਪਾਸ ਕੀਤਾ ਵੀ ਆਪਾਂ ਕਿਸੇ ਨੂੰ ਵੀ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਉਣੀ ਮੇਰਾ ਨਾਮ ਸਰਦਾਰ ਤੀਂਦਰ ਸਿੰਘ ਹੈ ਜੀ ਸੰਘਰਸ਼ ਕਮੇਟੀ ਮੈਂਬਰ ਹੈ ਜੀ ਇਹ ਡਰ ਟਰੈਕਟਰ ਉਸ ਮਾਰਚ ਅਸੀਂ ਇਸ ਕਰਕੇ ਕੱਢ ਰਹੇ ਹਾਂ ਅਸੀਂ ਅੱਜ ਘਟੋ ਘਟ 54 55 ਦਿਨ ਹੋ ਗਏ ਆ ਇੱਕ ਪ੍ਰਦੂਸ਼ਿਤ ਗੈਸ ਫੈਕਟਰੀ ਭੂੰਦੜੀ ਸਾਡੇ ਪਿੰਡ ਲੱਗ ਰਹੀ ਆ ਉਹਦੇ ਵਿਰੋਧ ਦੇ ਵਿੱਚ ਟਰੈਕਟਰ ਰੋਸ ਮਾਰਚ ਕੱਢ ਰਹੇ ਆ ਸਾਡੀਆਂ ਚਾਰ ਪ੍ਰਸ਼ਾਸਨ ਨਾਲ ਮੀਟਿੰਗਾਂ ਹੋ ਚੁੱਕੀਆਂ ਵਾਂ ਪਰ ਕਿਸੇ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਆਪ ਸਰਕਾਰ ਨੇ ਸਾਡਾ ਕੋਈ ਹੱਲ ਨਹੀਂ ਕੀਤਾ ਸਾਨੂੰ ਮਜਬੂਰ ਕੀਤਾ ਅਸੀਂ ਫੈਕਟਰੀ ਦੇ ਮੂਹਰੇ ਬੈਠੇ ਆ ਸਾਡਾ ਕੋਈ ਹੱਲ ਨਹੀਂ ਹੋ ਰਿਹਾ ਜੇ ਇਹ ਫੈਕਟਰੀ ਲੱਗ ਜਾਂਦੀ ਆ ਸਾਡੇ ਇਲਾਕੇ ਨੂੰ ਬਹੁਤ ਵੱਡਾ ਨੁਕਸਾਨ ਆ ਕਿਉਂਕਿ ਹਵਾ ਵੀ ਪ੍ਰਦੂਸ਼ਿਤ ਹੋ ਜਾਣੀ ਆ ਪਾਣੀ ਵੀ ਪ੍ਰਦੂਸ਼ਿਤ ਹੋ ਜਾਣਾ ਵਾ ਇਸ ਕਰਕੇ ਅਸੀਂ ਟਰੈਕਟਰ ਰੋਸ ਮਾਰਚ ਕੱਢ ਰਹੇ ਆ ਕਿ ਸਰਕਾਰਾਂ ਜਾਗ ਜਾਣ ਅਗਲੀ ਮੰਗ ਦੇ ਰਣਨੀਤੀ ਆ ਅਗਲੀ ਰਣਨੀਤੀ ਇਹ ਆ ਜੇ ਇਹਦੇ ਨਾਲ ਵੀ ਸਰਕਾਰਾਂ ਨਾ ਜਾਗੀਆਂ ਫਿਰ ਅਸੀਂ ਸੰਘਰਸ਼ ਕਮੇਟੀ ਤੇ ਸਾਰੇ ਨਗਰ ਵਾਸੀ ਸੰਘਰਸ਼ ਹੋਰ ਤੇਜ਼ ਕਰਾਂਗੇ ਇਹ ਸਾਰੀ ਇਹ ਨਗਰ ਰਹਿ ਕਰਕੇ ਸੰਘਰਸ਼ ਜਾਰੀ ਰੱਖਾਂਗੇ ਲੁਧਿਆਣਾ ਲਾਈਵ ਲੇਟਿੰਗਾ ਜਰਦੀ ਰਿਪੋਰਟ